ਮਿੱਤਰੋ, ਕੁਰਸੀ ਬਾਈ ਕਹਿੰਦਾ ਜੇ ਟੁੱਟ ਗਈ ਨਾ 2 ਸਾਲ ਦੇ ਵਿੱਚ, ਮੈਂ ਤੁਹਾਨੂੰ ਫ੍ਰੀ ਦੇ ਵਿੱਚ ਕੁਰਸੀ ਬਦਲ ਕੇ ਦੇਊਂਗਾ। ਗੱਲ ਕਰ ਲੱਤਾਂ ਬਾਹਾਂ ਜਿੰਨੀਆਂ ਨੇ ਸਾਰਾ ਕੁਝ ਇਕੱਠਾ ਕਰਕੇ ਲਿਆਓ। ਗੱਲ ਬਾਈ ਸਹੀ ਹੈ ਇਹ?
ਹਾਂ ਬਾਈ, ਸਹੀ ਹੈ ਜੀ।
ਕਿਵੇਂ ਬਾਈ ਇਹਦੇ ਫਿਰ ਤੈਨੂੰ ਕੀ ਬਚੂ ਯਾਰ ਇਹ ਚੋਂ?
ਇਹ ਬਚਣਾ ਨਹੀਂ ਬਾਈ, ਆਪਾਂ ਨੂੰ ਮਗਰੋਂ ਗਾਰੰਟੀ ਹੁੰਦੀ, ਆਪਾਂ ਲੋਕਾਂ ਨੂੰ ਦੇ ਦੇਣੀ ਹੈ।
ਠੀਕ ਹੈ।
ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਲੋਕ ਥੋੜੇ ਮਾਰ ਮਾਰ ਤੋੜ ਜਾਣਗੇ।
ਹਾਂ, ਜੇ ਹਥੌੜੇ ਮਾਰ ਕੇ ਤੋੜਨਗੇ, ਦੇਖੋ ਜੀ ਉਹਦੀ ਕੋਈ ਗਾਰੰਟੀ ਨਹੀਂ।
ਠੀਕ ਹੈ।
ਹਥੌੜਿਆਂ ਤੋਂ ਕੋਈ ਗਾਰੰਟੀ ਨਹੀਂ, ਆਪਾਂ ਲੋਹਾ ਵੀ ਭੰਨ ਸਕਦੇ ਹਾਂ। ਹੈਂ, ਉਹਦਾ ਕੋਈ ਚੀਜ਼ ਵੀ ਤੋੜ ਦਿੰਦੇ ਹਾਂ।
ਹਾਂ, ਸਹੀ ਗੱਲ। ਹਾਂ, ਸਹੀ ਗੱਲ ਆ, ਸਹੀ ਗੱਲ।
ਹਥੌੜਾ ਤਾਂ ਛੱਡਦੀ ਕਿਸੇ ਨੂੰ ਨਹੀਂ। ਤੂੰ ਟੁੱਟ ਗਈ ਕੁਰਸੀ, ਚਾਹੇ ਝੋਲੇ 'ਚ ਪਾ ਕੇ ਇਕੱਠੀ ਕਰਕੇ ਲਿਆ ਦੋ, ਆਪਾਂ ਨਵੀਂ ਦੇਵਾਂਗੇ ਜੀ 2 ਸਾਲਾਂ ਦੇ ਅੰਦਰ।
ਹਾਂ, ਠੀਕ ਹੈ। ਕਿੰਨੇ ਰੁਪਈਏ ਦੀ ਕੁਰਸੀ ਬਾਈ ਇਹ?
ਕੁਰਸੀ 600 ਰੁਪਏ ਦੀ ਹੈ ਜੀ।
600 ਰੁਪਈਏ ਦੀ ਇੱਕ ਸਿੰਗਲ ਪੀਸ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਕਿਸੇ ਨੇ ਵੇਚਣ ਵੂਚਣ ਵਾਸਤੇ ਲੈ ਕੇ ਜਾਣਾ, ਮਾਲ ਮਿਲ ਜੂ?
ਹਾਂ ਹਾਂ, ਉਹਨੂੰ ਵੀ ਆਪਾਂ ਘੱਟ ਦੇ ਦਾਂਗੇ ਜੀ, ਜਿੰਨਾ ਮਰਜ਼ੀ, ਉਹ ਜਿੰਨਾ ਮਰਜ਼ੀ।
ਜਿੰਨਾ ਮਰਜ਼ੀ ਮਾਲ ਚੱਕ ਲੈ। ਠੀਕ ਹੈ ਮਿੱਤਰੋ, 600 ਰੁਪਏ ਦੀ ਕੁਰਸੀ ਆ, 2 ਸਾਲ ਦੀ ਗਾਰੰਟੀ ਆ। ਟੁੱਟ ਗਈ ਭੱਜ ਗਈ ਬਾਈ ਕੋਲੇ ਚੱਕ ਕੇ ਲਿਆ ਕੇ ਨਵੀਂ ਬਦਲ ਕੇ ਲੈ ਜੇ। ਹੋਰ ਕੀ ਭਾਲਦੇ ਹੋ? ਮੈਨੂੰ ਤਾਂ ਲੱਗਦਾ 1.75 2 ਸਾਲਾਂ ਬਾਅਦ ਤੋੜ ਦਿਆ ਕਰਨਗੇ ਲੋਕ ਯਾਰ, ਤਾਂ ਨਵੀਂ ਲੈ ਜਾ ਕਰਨਗੇ ਲੋਕ, ਬਾਹਲੇ ਗੱਬੇ ਨੇ।
ਹਾਂ ਜੀ ਹਾਂ, ਉਹ ਕੁਦਰਤ ਆ ਜੀ, ਕਿਰਪਾ ਹੈ।
ਹਾਂ, ਚਲੋ ਕੋਈ ਗੱਲ ਨਹੀਂ।
ਹਾਂ ਜੀ
ਇਹ ਬਾਈ ਆਉਣਾ ਪਊਗਾ ਬੈਂਕ ਕੋਲੇ, ਹੈ ਨਾ?
ਹਾਂਜੀ ਹਾਂਜੀ, ਹੀਰੋ ਕਲਾਂ ਜੀ।
ਬੈਂਕ ਕੋਲੇ ਹੀਰੋ ਕਲਾਂ। ਠੀਕ ਹੈ ਬਾਈ।